ਕੱਲ ਨੂੰ ਗਿਆਰਾਂ ਵਜੇ। ਤੇ ਪਹਿਲਾਂ ਤੁਹਾਡਾ ਬਹੁਤ ਬਹੁਤ thank you ਜੀ, ਜਿਹੜਾ ਤੁਸੀਂ ਟੀਜ਼ਰ ਨੂੰ ਇੰਨਾ ਪਿਆਰ ਦਿੱਤਾ ਤੇ ਪੋਸਟਰਾਂ ਨੂੰ ਇੰਨਾ ਪਿਆਰ ਦਿੱਤਾ, ਤੇ ਹੁਣ ਉਦੋਂ ਵੱਧ ਪਿਆਰ ਦੇਣਾ ਜੀ ਤੁਸੀਂ TRAILER ਨੂੰ। ਕੱਲ ਨੂੰ ਸਵੇਰੇ ਗਿਆਰਾਂ ਵਜੇ TRAILER ਆ ਜਾਣਾ ਜੀ ਸਾਗਾ ਦੇ YouTube channel ਦੇ ਉੱਤੇ, ਤੇ ਸਾਰਿਆਂ ਨੇ ਸ਼ੇਅਰ ਕਰਨਾ, ਸਪੋਰਟ ਕਰਨੀ ਹੈ, ਦੱਸਣਾ ਹੈ ਕਿੱਦਾਂ ਲੱਗਿਆ। ਤੇ ਫਿਲਮ ਦਾ ਤੁਹਾਨੂੰ ਪਤਾ ਹੀ ਆ ਕਦੋਂ ਰਿਲੀਜ਼ ਹੋਣੀ ਆ। ਆਉਂਦੀ ਵਿਸਾਖੀ ਨੂੰ ਇਕੱਠੇ ਕਰਾਂਗੇ ਮੰਜੇ ਬਿਸਤਰੇ ਚੌਦਾਂ ਅਪ੍ਰੈਲ ਨੂੰ। ਤੇ ਬੜੀ ਦੇਰ ਬੜੀ ਦੇਰ ਬਾਅਦ ਨਹੀਂ, ਮੈਂ ਪਹਿਲੀ ਵਾਰੀ ਇਦਾਂ ਦੀ ਫਿਲਮ ਬਣਾਈ ਹੈ, ਕਿਉਂਕਿ ਪਹਿਲਾਂ ਮੇਰੀਆਂ ਫਿਲਮਾਂ ਕੋਈ ਮੈਂ ਪੁਰਾਣੇ ਟਾਈਮ ਦੀ ਫਿਲਮ ਬਣਾਈ ਨਹੀਂ ਸੀ। ਸੋ ਪਹਿਲੀ ਫਿਲਮ ਹੈ ਜਿਹੜੀ ਰਿਲੀਜ਼ ਹੋ ਰਹੀ ਹੈ। ਨੱਬੇ ਵਾਲਾ ਪੀਰੀਅਡ ਹੈ ਜੀ, ਨੱਬੇ ਇਕਾਨਵੇਂ, ਉਹ ਗੱਲ ਇਕਾਨਵੇਂ ਜਾਂ ਬਾਨਵੇਂ।
ਰੈਡੀ? ਸਤਿ ਸ਼੍ਰੀ ਅਕਾਲ ਜੀ, ਮੈਂ ਹਰਿੰਦਰ ਭੁੱਲਰ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਹੈਪੀ ਰਾਏਕੋਟੀ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਾਬਲ ਸੂਪ ਬਾਈ।
ਤੇ ਮੈਂ ਦਿਲਪ੍ਰੀਤ ਢਿੱਲੋਂ
ਜੀ। ਕੱਲ ਨੂੰ ਯਾਨੀ ਕਿ ਛੇ ਮਾਰਚ ਨੂੰ ਗਿਆਰਾਂ ਵਜੇ ਆ ਰਿਹਾ, ਕੀ ਆ ਰਿਹਾ ਵੀ ਦੱਸੋ?
ਮੰਜੇ ਬਿਸਤਰੇ ਦਾ TRAILER ਜੀ।
ਬਿਸਤਰੇ ਦਾ TRAILER ਆ ਰਿਹਾ ਜੀ।
ਯੈਸ, ਆਉਂਦੀ ਵਿਸਾਖੀ ਨੂੰ ਇਕੱਠੇ ਕਰਾਂਗੇ ਮੰਜੇ ਬਿਸਤਰੇ।
ਮੰਜੇ ਬਿਸਤਰੇ।
ਚੌਦਾਂ ਅਪ੍ਰੈਲ ਨੂੰ ਆਉਣੀ ਆ ਫਿਲਮ।
ਸੋ ਸਾਰਿਆਂ ਨੇ ਖਿੱਚ ਕੇ ਰੱਖਣਾ, ਕੱਲ ਨੂੰ TRAILER ਆ ਜਾਣਾ, ਸ਼ੇਅਰਿੰਗ ਵਾਲੀ ਨੇਰੀ ਧਿਆਨ
ਖਿੱਚ ਕੇ
ਮੇਰੀ ਮੰਨ ਹੈ।
ਐ ਇਹਦੇ ਵਿੱਚ ਪਹਿਲੀ ਵਾਰ ਤੁਹਾਨੂੰ ਇੱਕ ਵੱਖਰੇ ਰੂਪ ਵਿੱਚ ਨਜ਼ਰ ਆਏਗਾ ਕੌਣ?
ਕਰਿੰਗ।
ਦਿਲਪ੍ਰੀਤ ਢਿੱਲੋਂ ਢਿੱਲੋਂ ਢਿੱਲੋਂ
ਢਿੱਲੋਂ।
ਹੈਲੋ ਹੈਲੋ ਵਾਲਾ ਮੁੰਡਾ।
ਢਿੱਲੋਂ। ਜਾਂ ਬਲਜੀਤ ਸਿੰਘ ਦਿਓ ਭਾਜੀ ਨੇ ਕੀਤੀ ਹੈ ਡਾਇਰੈਕਟ, Gippy Grewal ਬਾਈ ਐਂਡ Sonam Bajwa ਦੋਨੋਂ ਹੀਰੋ ਹੀਰੋ ਨੇ, ਬਾਕੀ ਚਾਲੀ ਆਰਟਿਸਟ ਨੇ।
ਆਰਟਿਸਟ ਤੇ ਆਪਣਾ ਇੱਕ ਗੀਤ ਵੀ ਸੁਣਨ ਨੂੰ ਮਿਲੂਗਾ ਘੈਂਟ।
ਮਾੜਾ ਜਿਹਾ ਸੁਣਾ ਦਈਏ ਬਸ।
ਨਹੀਂ,
ਹਾਂ, ਅੱਛਾ, ਹਜੇ ਨਹੀਂ ਸੁਣਾਉਣਾ।
ਲਓ ਚੌਦਾਂ ਅਪ੍ਰੈਲ ਨੂੰ ਆਉਂਦੀ ਵਿਸਾਖੀ ਨੂੰ ਆਪਾਂ ਸਾਰੇ ਜਣੇ ਇਕੱਠੇ ਕਰਾਂਗੇ।
ਇਕੱਠੇ ਕਰਾਂ ਮੰਜੇ
ਮੰਜੇ ਬਿਸਤਰੇ।
ਮੰਜੇ।
ਬਿਸਤਰੇ।
Love you.
ਲਵ you.
ਲਿਆ ਵੀਰੇ, ਬਿਸਤਰਾ ਲਿਆ ਤੇ ਮੰਜਾ ਲਿਆ, ਉਹਦੇ ਬਾਈ ਦੀ ਫਿਲਮ ਆ ਰਹੀ ਕੱਲ।
ਉਹ ਆ ਕੀ ਕਰੀ ਜਾਂਦੇ ਹੋ?
ਉਹ ਬਾਈ, ਤੁਹਾਨੂੰ ਪਤਾ ਨਹੀਂ, ਗਿੱਪੀ ਬਾਈ ਦੀ ਫਿਲਮ ਆ ਰਹੀ ਹੈ ਮੰਜੇ ਬਿਸਤਰੇ, ਉਹਦਾ ਕੱਲ ਨੂੰ TRAILER ਆਉਣਾ ਗਿਆਰਾਂ ਵਜੇ YouTube ਤੇ।
ਉਹਦੇ ਵਾਸਤੇ ਮੰਜੇ ਬਿਸਤਰੇ ਇਕੱਠੇ ਕਰਦੇ ਹੋ?
ਹਾਂਜੀ।
ਲਓ ਜੀ, ਫਿਰ ਤਿਆਰੀਆਂ ਖਿੱਚ ਲਓ ਤੁਸੀਂ ਵੀ ਸਾਰੇ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਰੋਸ਼ਨ ਪ੍ਰਿੰਸ ਤੇ ਮੇਰੇ ਨਾਲ ਸਾਡੇ ਵੀਰ ਸਾਰੇ। ਅੱਜ ਅ, ਜਸ਼ਨ ਦਾ ਦਿਨ ਆ ਕਿਉਂਕਿ ਕੱਲ ਨੂੰ ਠੀਕ ਗਿਆਰਾਂ ਵਜੇ ਮੰਜੇ ਬਿਸਤਰੇ ਦਾ TRAILER ਆਉਣਾ। ਸੋ ਤੁਸੀਂ ਸਾਰਿਆਂ ਨੇ ਦੇਖਣਾ ਤੇ ਸ਼ੇਅਰ ਕਰਨਾ ਜੀ। ਮੰਜੇ ਬਿਸਤਰੇ।